ਆਵਾਜ਼ ਆ ਕਿਤਾ ਜਿਹੜੇ ਆ ਦੇ ਗਏ ਵਾ ਕੀ ਬਿਲਾ ਹੁਤਾ ਮਾਤਾ ਪਿਤਾ ਨੂੰ ਆਈ ਖਬਰ ਤਿੰਨ ਚਾਰ ਦਿਨ ਹੋ ਗਏ ਫੋਨ ਨਹੀਂ ਉਹਨੇ ਚੁੱਕਿਆ ਕਾਲੇ ਕਰਦੇ ਰਹੇ ਆ ਤੇ ਕੱਲ ਇਹਨਾਂ ਨੂੰ 9 ਵਜੇ ਇਹਨਾਂ ਦਾ ਬਾਹਰ ਜਵਾਈ ਸੀਗਾ ਉਹਨਾਂ ਦੀ ਕਾਲ ਆਈ ਆ ਵੀ ਇਤਰਾਇਤਾ ਲੜਕੇ ਦੀ ਐਕਸੀਡੈਂਟ ਹੋ ਗਿਆ ਵਾ ਕੋਈ ਕੋਈ ਰਸਤੇ ਤੇ ਜਾਂਦੇ ਕੋਈ ਟਰੱਕ ਵਾਲਾ ਕੋਈ ਜਾਂ ਕੋਈ ਪਤਾ ਨਹੀਂ ਸ਼ੋਰ ਨਹੀਂ ਹੈਗਾ ਕੋਈ ਫੈਂਟ ਮਾਰ ਗਿਆ ਵਾ ਤੇ ਮੌਕੇ ਤੇ ਉੱਤੇ ਫਿਰ ਬਾਅਦ ਵਿੱਚ ਥੋੜੇ ਪੁਲਿਸ ਡਿਪਾਰਟਮੈਂਟ ਨੇ ਆਪਣੇ ਕਬਜ਼ੇ ਵਿੱਚ ਲਈ ਆ ਮੁੰਡੇ ਦੀ ਡੈੱਡ ਬੋਡੀ ਤੇ ਉਹਨੇ ਫੋਨ ਕੀਤਾ ਵਾ ਇਹਨਾਂ ਤੇ ਜਵਾਈ ਨੇ ਵੀ ਇਤਰਾ ਇਤਰਾ ਲੜਕਾ ਹੋ ਗਿਆ ਵੈ ਡੈਥ ਹੋ ਚੁਕੀ ਹੈ ਦੀ ਹਰ ਭਾਈ ਕੀ ਨਾਮ ਤੁਹਾਡਾ ਮੇਰਾ ਗੁਰਪ੍ਰੀਤ ਸਿੰਘ ਨਾਮ ਹੈ ਤੇ ਕਿਰਪਾ ਕਰਕੇ ਦੇਖੋ ਇਤਰਾ ਇਹ ਸਾਡਾ ਲੜਕਾ ਸੁਖਵਿੰਦਰ ਸਿੰਘ ਜੋ ਕਿ ਅਮਰੀਕਾ 2009 ਵਿੱਚ ਗਏ 2009 ਵਿੱਚ ਗਿਆ ਸੀਗਾ ਹਥੋਂ ਇੰਡੀਆ ਤੋਂ ਤੇ ਤਕਰੀਬਨ ਕੱਲ ਦੀ ਇਹਨਾਂ ਨੂੰ ਮਾਪਤਾ ਪਿਤਾ ਨੂੰ ਆਈ ਖਬਰ ਤਿੰਨ ਚਾਰ ਦਿਨ ਹੋ ਗਏ ਫੋਨ ਨਹੀਂ ਉਹਨੇ ਚੁੱਕਿਆ ਕਾਲੇ ਕਰਦੇ ਰਹੇ ਆ ਤੇ ਕੱਲ ਇਹਨਾਂ ਨੂੰ 9 ਵਜੇ ਇਹਨਾਂ ਦਾ ਬਾਹਰ ਜਵਾਈ ਸੀਗਾ ਉਹਨਾਂ ਦੀ ਕਾਲ ਆਈ ਆ ਵੀ ਇਤਰਾਇਤਾ ਲੜਕੇ ਦੀ ਐਕਸੀਡੈਂਟ ਹੋ ਗਿਆ ਵਾ ਕੋਈ ਕੋਈ ਰਸਤੇ 'ਚ ਜਾਂਦੇ ਕੋਈ ਟਰੱਕ ਵਾਲਾ ਕੋਈ ਜਾਂ ਕੋਈ ਪਤਾ ਨਹੀਂ ਸ਼ੋਰ ਨਹੀਂ ਹੈਗਾ ਕੋਈ ਫੈਂਟ ਮਾਰ ਗਿਆ ਵਾ ਤੇ ਮੌਕੇ ਤੇ ਉੱਤੇ ਫਿਰ ਬਾਅਦ ਵਿੱਚ ਥੋੜੇ ਪੁਲਿਸ ਡਿਪਾਰਟਮੈਂਟ ਨੇ ਆਪਣੇ ਕਬਜ਼ੇ ਵਿੱਚ ਲਈ ਆ ਮੁੰਡੇ ਦੀ ਡੈੱਡ ਬੋਡੀ ਤੇ ਉਹਨੇ ਫੋਨ ਕੀਤਾ ਵਾ ਇਹਨਾਂ ਦੇ ਜਵਾਈ ਨੇ ਵੀ ਇਤਰਾ ਇਤਰਾ ਲੜਕਾ ਹੋ ਗਿਆ ਵਾ ਡੈਥ ਹੋ ਚੁਕੀ ਏ ਦੀ ਤੇ ਹੁਣ ਮੰਗ ਕੀ ਕੀਤੀ ਸੀ ਮੰਗ ਸਾਡੀ ਦੇਖੋ ਜੀ ਇਹ ਹੀ ਆ ਵੀ ਸਾਡੀ ਪ੍ਰਸ਼ਾਸਨ ਤੋਂ ਮੰਗ ਵਾ ਕਿ ਚਾਹੇ ਤੇ ਇਹਨਾਂ ਦੇ ਮਾਤਾ ਪਿਤਾ ਨੂੰ ਵਿਜ਼ਾ ਦਿੱਤਾ ਜਾਵੇ ਉੱਧਰ ਉਹਦਾ ਅੰਤਿਮ ਸੰਸਕਾਰ ਜੋ ਉੱਥੇ ਕੀਤਾ ਜਾ ਸਕੇ ਤੇ ਜੇ ਨਹੀਂ ਤੇ ਫਿਰ ਉਹ ਦੂਸਰਾ ਉਦੀ ਡੈੱਡ ਬੋਡੀ ਜਿਹੜੀ ਆਪਣੀ ਇੱਥੇ ਸਾਨੂੰ ਇੰਡੀਆ ਭੇਜੀ ਜਾਵੇ ਇਹ ਹੀ ਆਪਾਂ ਮੰਗ ਕਰਦੇ ਆ ਕੀ ਨਾ ਕੀ ਸੀ ਮੁੰਡੇ ਦਾ ਮੁੰਡੇ ਦਾ ਸੁਖਵਿੰਦਰ ਸੁਖਵਿੰਦਰ ਸਿੰਘ ਨਾਮ ਸੀਗਾ ਸੋ ਉਹਨੂੰ ਕਹਿੰਦੇ ਹੁੰਦੇ ਤੇ ਪਿੰਡ ਵਿੱਚ ਸੋਨੂੰ ਸੋਨੂੰ ਤੇ ਬਾਕੀ ਹੁਣ ਅਸੀਂ ਤੇ ਇਹ ਕਰਦੇ ਆ ਵੀ ਜੇ ਬਾਹਰ ਕੋਈ ਕੋਈ ਮਦਦ ਕਰ ਸਕਦੀ ਹੈ ਕੋਈ ਜਿਤਨਾ ਵੈਲਫੇਅਰ ਕੋਈ ਸੁਸਾਇਟੀ ਬਣੀ ਹੁੰਦੀ ਆ ਜੇ ਉਹ ਲੜਕੇ ਥੋੜੇ ਬੋਤੇ ਕਰ ਸਕਦੇ ਮਤ ਤੇ ਥੋੜੀ ਬੁਤੀ ਪ੍ਰਸ਼ਾਸਨ ਨਾਲ ਬਾਹਰ ਦੀ ਨਾਲ ਡਿਪਾਰਟਮੈਂਟ ਨਾਲ ਮੇਲਜੋਲ ਕਰਕੇ ਤੇ ਜੇ ਡੈੱਡ ਬੋਡੀ ਇੱਥੇ ਭੇਜੀ ਜਾ ਸਕੇ ਤੇ ਉਹ ਸਭ ਤੋਂ ਵਧੀਆ ਵੈ ਮਾਦਾ ਪਿਤਾ ਵੀ ਅੰਤਿਮ ਦਰਸ਼ਨ ਮੁੰਡੇ ਦੇ ਬੱਚੇ ਦੇ 14 ਸਾਲ ਹੋ ਗਏ ਬਾਹਰ ਗਏ ਨੂੰ ਉਹਦੇ ਕਰ ਲੈਣ ਤੇ ਘਰ ਦੇ ਹਾਲਾਤ ਵੀ ਇਤਰਾ ਹੀ ਆ ਥੋੜੇ ਜਿੰਨੇ ਬੱਚੇ ਤਿੰਨੇ ਬੱਚੇ ਉਹ ਵੱਡਾ ਸਾਰਿਆਂ ਤੋਂ ਲੜਕਾ ਸੀਗਾ ਉਹ ਬੋਲਦਾ ਹੀ ਬਾਕੀ ਉਹਦਾ ਇੱਕ ਛੋਟਾ ਭਰਾ ਇੱਕ ਛੋਟੀ ਸਿਸਟਰ ਤੇ ਉਹ ਵੀ ਇਤਰਾ ਹੀ ਬੋਲਦੇ ਹਨ ਕਿ ਜ਼ਮਾਂਦਰ ਗੁੰਗੇ ਆ ਤੇ ਨੋਂ ਵੀ ਇਹਨਾਂ ਦੀ ਇਤਰਾ ਹੀ ਬੋਲਦੀ ਨਹੀਂ ਹੈ ਠੀਕ